ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਾਕਉ, ਤੂੰ ਠਾਕੁਰ ਊਚ ਭਗਵਾਨਾ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਚਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਤੇਹਾ ਤੂੰ ਕਰਾਏ, ਤੇਹਾ ਹਉ ਕਰੀ ਬਖਿਆਣ। ਦਾਸਨ ਦਾਸ ਕਹੈ ਜਨ ਨਾਨਕ, ਤੇਹਾ ਤੂੰ ਕਰਾਏ, ਤੇਹਾ ਹਉ ਕਰੀ ਬਖਿਆਣ। ਪਰਮ ਸਤਿਕਾਰਯੋਗ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਮਿਲ ਬੈਠੇ ਗੁਰੂ ਪਿਆਰ ਵਾਲਿਓ, ਸਭ ਤੋਂ ਪਹਿਲਾਂ ਫਤਿਹ ਨਾਲ ਸਾਂਝ ਪਾਈਏ। ਸਾਧ ਸੰਗਤ ਗੱਜ ਕੇ ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਖਾਲਸੇ ਦੇ ਸਾਜਨਾ ਦਿਵਸ ਦੇ ਸੰਬੰਧ ਵਿੱਚ ਇਲਾਕੇ ਵਿੱਚ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਜੋ ਸਮਾਗਮ ਹੋ ਰਹੇ ਨੇ, ਅੱਜ ਲੜੀਵਾਰ ਦੂਜਾ ਦਿਨ ਹੈ। ਦਾਸਰੇ ਤੋਂ ਪਹਿਲਾਂ ਆਪ ਜੀ ਨੇ ਰਾਗੀ ਸਿੰਘਾਂ ਪਾਸੋਂ ਕੀਰਤਨ ਸ਼ਰਵਣ ਕੀਤਾ। ਹੁਣ ਕੁਝ ਕੁ ਸਮਾਂ ਦਾਸਰੇ ਨੂੰ ਵਿਚਾਰਾਂ ਦਾ ਪ੍ਰਾਪਤ ਹੋਇਆ। ਆਓ ਵਿਚਾਰਾਂ ਪ੍ਰਾਰੰਭ ਕਰਦੇ ਹਾਂ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਤੋਂ ਜਦੋਂ ਉਹ ਇਸ ਸੰਸਾਰ ਦੇ ਉੱਤੇ ਉਹਨਾਂ ਦਾ ਪ੍ਰਕਾਸ਼ ਹੋਇਆ ਹੈ, ਉਸ ਸਮੇਂ ਦੇ ਜੋ ਹਾਲਾਤ ਨੇ ਹਿੰਦੁਸਤਾਨ ਦੇ, ਜਾਂ ਉਸ ਤੋਂ ਪਹਿਲਾਂ ਦੇ ਕੀ ਹਾਲਾਤ ਨੇ ਕਿ ਇੱਥੇ ਜੋ ਨੀਵਾਂ ਵਰਗ ਸੀ, ਉਸ ਨੂੰ ਲਤਾੜਿਆ ਜਾ ਰਿਹਾ ਸੀ।
ਜਿਹੜਾ ਮੱਧਮ ਵਰਗ ਜਾਂ ਉੱਪਰਲਾ ਵਰਗ ਸੀ, ਉਹ ਨੀਵੇਂ ਵਰਗ ਦੇ ਉੱਤੇ ਸ਼ੋਸ਼ਣ ਕਰਦਾ ਸੀ, ਇਹਨਾਂ ਲਤਾੜਿਆ ਜਾ ਰਿਹਾ ਸੀ। ਕਿਸੇ ਨੂੰ ਨਾਮ ਜਪਣ ਦਾ ਅਧਿਕਾਰ ਨਹੀਂ ਸੀ, ਵਿੱਦਿਆ ਪ੍ਰਾਪਤ ਕਰਨ ਦਾ ਅਧਿਕਾਰ ਨਹੀਂ ਸੀ। ਤੇ ਪਰ ਗੁਰੂ ਸਾਹਿਬ ਜੀ ਨੇ ਇਸ ਗੱਲ ਨੂੰ ਰਿਜੈਕਟ ਕੀਤਾ ਤੇ ਉਹਨਾਂ ਨੇ ਬਰਾਬਰਤਾ ਦਾ ਸਿਧਾਂਤ ਦਿੱਤਾ ਤੇ ਇੱਥੇ ਫਿਰ ਇੱਕ ਨਿਰਮਲ ਪੰਥ ਦੀ ਨੀਂਹ ਰੱਖੀ, ਜਿਹਦੇ ਸੰਬੰਧੀ ਭਾਈ ਗੁਰਦਾਸ ਜੀ ਦੇ ਪਾਵਨ ਬਚਨ ਨੇ। ਉਹ ਕਹਿੰਦੇ ਨੇ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਗੁਰੂ ਨਾਨਕ ਸਾਹਿਬ ਜੀ ਨੇ ਜਦ ਨਿਰਮਲ ਪੰਥ ਚਲਾਇਆ, ਦਸਮ ਪਾਤਸ਼ਾਹ ਜੀ ਨੇ ਉਸ ਨੂੰ ਨਵਾਂ ਸਰੂਪ ਦਿੱਤਾ। ਉਸੇ ਨਿਰਮਲ ਪੰਥ ਜਿਸ ਦੀ ਨੀਂਹ ਗੁਰੂ ਨਾਨਕ ਸਾਹਿਬ ਜੀ ਨੇ ਰੱਖੀ ਸੀ, ਜਿਸ ਦੇ ਸਿਧਾਂਤ ਗੁਰੂ ਨਾਨਕ ਸਾਹਿਬ ਜੀ ਨੇ ਨਿਸ਼ਚਿਤ ਕੀਤੇ ਸਨ, ਉਸ ਨੂੰ ਇੱਕ ਨਵਾਂ ਰੂਪ ਦਿੱਤਾ, ਇੱਕ ਜਥੇਬੰਦਕ ਕਾਰਜ ਕੀਤਾ ਦਸਮ ਪਾਤਸ਼ਾਹ ਜੀ ਨੇ। ਤੇ ਇਹ ਦਿਨ ਨਿਸ਼ਚਿਤ ਕੀਤੇ, ਇਸ ਕਾਰਜ ਲਈ ਦਿਨ ਨਿਸ਼ਚਿਤ ਕੀਤਾ ਗਿਆ ਵਿਸਾਖੀ ਦਾ, ਕਿਉਂਕਿ ਵਿਸਾਖੀ ਦੇ ਦਿਹਾੜਾ ਜੋ ਹੈ, ਇਸ ਨੂੰ ਇੱਕ ਕੌਮੀ ਤਿਉਹਾਰ ਦਾ ਮਾਣ ਪ੍ਰਾਪਤ ਹੈ, ਕਿਉਂਕਿ ਇਹ ਜਿਹੜਾ ਦਿਨ ਸੀ, ਇਹ ਨਿਸ਼ਚਿਤ ਹੋ ਚੁੱਕਿਆ ਸੀ ਕਿ ਇਸ ਦਿਹਾੜੇ ਦੇ ਉੱਤੇ ਗੁਰੂ ਕਾਲ ਦੇ ਸਮੇਂ ਜਿੱਥੇ ਵੀ ਗੁਰੂ ਸਾਹਿਬ ਬਿਰਾਜਮਾਨ ਹੁੰਦੇ ਸਨ, ਉੱਥੇ ਇਕੱਠ ਹੁੰਦੇ ਰਹੇ। ਪ੍ਰੋਫੈਸਰ ਸਾਹਿਬ ਸਿੰਘ ਜੀ ਆਪਣੀ ਕਿਤਾਬ ਵਿੱਚ ਲਿਖਦੇ ਨੇ, ਜੀਵਨ ਬਿਰਤਾਂਤ ਪਾਤਸ਼ਾਹੀ ਦਸਵੀਂ ਵਿੱਚ ਉਹ ਲਿਖਦੇ ਨੇ ਕਿ ਜਿੱਥੇ ਵੀ ਗੁਰੂ ਕਾਲ ਸਮੇਂ ਵਿਸਾਖੀ ਦਾ ਦਿਹਾੜਾ ਹੁੰਦਾ ਸੀ, ਜਿਸ ਸਥਾਨ ਤੇ ਵੀ ਗੁਰੂ ਸਾਹਿਬ ਉਸ ਸਮੇਂ ਬਿਰਾਜਮਾਨ ਹੁੰਦੇ ਸਨ, ਉੱਥੇ ਵਿਸ਼ੇਸ਼ ਇਕੱਤਰਤਾ ਰੱਖੀ ਜਾਂਦੀ ਸੀ। ਤੇ ਇਸ ਦੀ ਸ਼ੁਰੂਆਤ ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਸਮੇਂ ਕੀਤੀ ਗਈ, ਜਦੋਂ ਭਾਈ ਪਾਰੋ ਜੀ ਨੇ ਬੇਨਤੀ ਕੀਤੀ, ਜੋ ਪਰਮਹੰਸ ਦੀ ਪਦਵੀ ਪ੍ਰਾਪਤ ਹੈ, ਜਿਨ੍ਹਾਂ ਨੂੰ ਮੰਜੀਦਾਰ ਨੇ ਬਾਈ ਮੋਤੀਆਂ ਵਿੱਚੋਂ, ਉਹਨਾਂ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀਓ, ਕੋਈ ਇੱਕ ਦਿਨ ਨਿਸ਼ਚਿਤ ਕੀਤਾ ਜਾਵੇ ਜਿਸ ਦਿਨ ਪੰਥਕ ਇਕੱਠ ਰੱਖਿਆ ਜਾਵੇ, ਜਿਸ ਦਿਨ ਸਮੁੱਚੀਆਂ ਸੰਗਤਾਂ ਇਕੱਤਰ ਹੋਣ ਤੇ ਇਕੱਤਰ ਹੋ ਕੇ ਵਿਚਾਰਾਂ ਦੀ ਸਾਂਝ ਪਾਈ ਜਾਵੇ। ਸਮੁੱਚੀਆਂ ਸੰਗਤਾਂ ਇੱਕ ਦਿਨ ਇਕੱਤਰ ਹੋਣ। ਤੇ ਭਾਈ ਪਾਰੋ ਜੀ ਦੀ ਬੇਨਤੀ ਪ੍ਰਵਾਨ ਕਰਕੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਨੇ ਵਿਸਾਖੀ ਦਾ ਦਿਨ ਨਿਸ਼ਚਿਤ ਕੀਤਾ। ਤੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਸਮੇਂ ਵਿਸਾਖੀ ਵਾਲੇ ਦਿਨ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਇਕੱਠ ਹੁੰਦਾ ਰਿਹਾ। ਉਸ ਤੋਂ ਬਾਅਦ ਗੁਰੂ ਰਾਮਦਾਸ ਮਹਾਰਾਜ ਜੀ ਦੇ ਸਮੇਂ ਇਕੱਠ ਹੁੰਦਾ ਰਿਹਾ। ਤੇ ਉਸ ਤੋਂ ਬਾਅਦ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ, ਉਹਨਾਂ ਦੇ ਸਮੇਂ ਅੰਮ੍ਰਿਤਸਰ ਸ਼ਹਿਰ ਵਿੱਚ ਇਹ ਇਕੱਠ ਹੁੰਦਾ ਰਿਹਾ।
ਉਸ ਤੋਂ ਬਾਅਦ ਜਿੱਥੇ ਵੀ ਗੁਰੂ ਸਾਹਿਬ ਮਹਾਰਾਜ ਬਿਰਾਜਮਾਨ ਹੁੰਦੇ, ਉੱਥੇ ਇਹ ਇਕੱਠ ਹੁੰਦਾ ਰਿਹਾ, ਸੰਗਤ ਆਉਂਦੀਆਂ ਰਹੀਆਂ ਵਿਸਾਖੀ ਵਾਲੇ ਦਿਨ। ਫਿਰ ਛੇਵੇਂ ਪਾਤਸ਼ਾਹ ਜੋ ਗੁਰਗੱਦੀ ਤੇ ਬਿਰਾਜਮਾਨ ਹੁੰਦੇ ਨੇ, ਉਹ ਕੀਰਤਪੁਰ ਸਾਹਿਬ ਦੀ ਨੀਂਹ ਰੱਖਦੇ ਨੇ, ਕੀਰਤਪੁਰ ਸਾਹਿਬ ਜਾ ਕੇ ਟਿਕਾਣਾ ਕਰਦੇ ਨੇ। ਫਿਰ ਵਿਸਾਖੀ ਦਾ ਜੋ ਜੋੜ ਮੇਲਾ ਹੈ, ਕੀਰਤਪੁਰ ਸਾਹਿਬ ਮਨਾਇਆ ਜਾਂਦਾ ਹੈ। ਉਸ ਤੋਂ ਬਾਅਦ ਦਸਮ ਪਾਤਸ਼ਾਹ ਜੀ ਦੇ ਸਮੇਂ ਵਿਸਾਖੀ ਵਾਲਾ ਜੋ ਦਿਨ ਮੇਲਾ ਹੈ, ਜੋੜ ਮੇਲਾ ਭਰਦਾ ਹੈ, ਉਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਭਰਦਾ ਹੈ। ਤੇ ਉਸ ਸਮੇਂ ਦਸਮ ਪਾਤਸ਼ਾਹ ਜੀ ਜਦੋਂ ਇਹ ਸਮਾਂ ਆਉਂਦਾ ਹੈ ਖਾਲਸੇ ਦੀ ਸਾਜਨਾ ਦਾ, ਉਸ ਤੋਂ ਪਹਿਲਾਂ ਦਸਮ ਪਾਤਸ਼ਾਹ ਜੀ ਜੰਗਾਂ ਵਿੱਚ ਜੂਝ ਚੁੱਕੇ ਨੇ, ਕਿਉਂਕਿ ਆਪਾਂ ਜਾਣਦੇ ਹਾਂ ਕਿ ਖਾਲਸੇ ਦਾ ਜੋ ਸਾਜਨਾ ਹੈ, ਉਸ ਤੋਂ ਪਹਿਲਾਂ ਗੁਰੂ ਸਾਹਿਬ ਜੀ ਭੰਗਾਣੀ ਦਾ ਯੁੱਧ ਕਰਕੇ ਆਏ ਨੇ। ਤੇ ਭੰਗਾਣੀ ਦੇ ਯੁੱਧ ਵਿੱਚ ਉਹਨਾਂ ਨੇ ਦੇਖਿਆ ਹੈ ਕਿ ਕਿਵੇਂ ਭੰਗਾਣੀ ਦੇ ਯੁੱਧ ਹੋਇਆ। ਤੇ ਗੁਰੂ ਸਾਹਿਬ ਦੀ ਇੱਕ ਇਹ ਸੋਚ ਹੈ, ਗੁਰੂ ਸਾਹਿਬ ਦੀ ਇੱਕ ਇਹ ਮਨੋਕਾਮਨਾ ਹੈ ਕਿ ਜੋ ਇਨਸਾਨ ਹੈ ਉਹ ਆਦਰਸ਼ਕ ਜੀਵਨ ਵਾਲਾ ਹੋਵੇ, ਉਹਦਾ ਜਿਹੜਾ ਆਚਰਣ ਹੈ ਉੱਚਾ ਹੋਵੇ। ਤੇ ਹੁਣ ਜਿਸ ਨੇ ਉੱਚਾ ਆਚਰਣ ਰੱਖਣਾ ਹੈ, ਜਿਸ ਨੇ ਮਜ਼ਲੂਮਾਂ ਦੀ ਰੱਖਿਆ ਕਰਨੀ ਹੈ, ਗੁਰੂ ਸਾਹਿਬ ਦੀ ਸੋਚ ਹੈ ਕਿ ਹਰੇਕ ਇਨਸਾਨ ਨੂੰ ਆਪਣੀ ਤੇ ਆਪਣੇ ਨਾਲ ਦਿਆਂ ਦੀ, ਭਾਵ ਮਜ਼ਲੂਮਾਂ ਦੀ ਰੱਖਿਆ ਕਰਨੀ ਚਾਹੀਦੀ ਹੈ। ਤੇ ਗੁਰੂ ਸਾਹਿਬ ਜੀ ਨੇ ਜਦੋਂ ਉਹਨਾਂ ਦੇ ਸਮੇਂ ਇਹ ਕਾਰਜ ਹੁੰਦੇ ਸਨ, ਉਹਨਾਂ ਨੂੰ ਇਹ ਭਵਿੱਖ ਦਾ ਦਿਖ ਰਿਹਾ ਸੀ ਕਿ ਇਹ ਕਾਰਜ ਜੇ ਕਰਨਾ ਹੈ ਨਾ, ਮਜ਼ਲੂਮਾਂ ਦੀ ਰਾਖੀ ਕਰਨੀ ਹੈ, ਜ਼ੁਲਮ ਦੇ ਵਿਰੁੱਧ ਖੜਨਾ ਹੈ, ਤਾਂ ਇਸ ਵਿੱਚ ਕਠਿਨਾਈਆਂ ਬਹੁਤ ਨੇ। ਤੇ ਜਿਹੜੇ ਹਿੰਦੁਸਤਾਨ ਦੀ ਖਲਕਤ ਸੀ, ਹਿੰਦੁਸਤਾਨ ਦੀ ਪਰਜਾ ਸੀ, ਇਹ ਆਪਣੀਆਂ ਜ਼ਿੰਮੇਵਾਰੀਆਂ ਤੋਂ ਮੁਨਕਰ ਹੋ ਚੁੱਕੀ ਸੀ। ਇਹਨਾਂ ਦੀ ਇਹ ਬੋਲੀ ਬਣ ਚੁੱਕੀ ਸੀ ਕਿ ਕਾਮ ਹਮਾਰਾ ਤੋਲਨ ਤਕੜੀ, ਨੰਗੀ ਕਰਤ ਕਦੇ ਨਹੀਂ ਪਕੜੀ, ਚਿੜੀ ਉੜੇ ਤੋ ਹਮ ਡਰ ਜਾਏ, ਦੁਸ਼ਮਣ ਸੇ ਕੈਸੇ ਲੜ ਪਾਏ। ਇਹ ਇਹਨਾਂ ਦੀ ਇੱਕ ਸੋਚ ਬਣ ਚੁੱਕੀ ਸੀ। ਤੇ ਪਰ ਗੁਰੂ ਸਾਹਿਬ ਜੀ ਇਸ ਗੱਲ ਨੂੰ ਕੱਟਣਾ ਚਾਹੁੰਦੇ ਸਨ। ਉਹ ਕਹਿੰਦੇ ਸਨ ਨਹੀਂ, ਕਿ ਜੋ ਇਸ ਪਰਜਾ ਹੈ, ਜੋ ਇਹ ਲੋਕ ਹਨ ਜਿਹੜੇ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜ ਚੁੱਕੇ ਨੇ, ਇਹ ਆਪ ਵੀ ਆਪਣੀ ਰੱਖਿਆ ਕਰਨ ਤੇ ਮਜ਼ਲੂਮਾਂ ਦੀ ਵੀ ਰੱਖਿਆ ਕਰਨ। ਤੇ ਇਸੇ ਸੋਚ ਨੂੰ ਅੱਗੇ ਰੱਖਦੇ ਹੋਏ ਗੁਰੂ ਸਾਹਿਬ ਜੀ ਨੇ, ਕਿਉਂਕਿ ਜਦੋਂ ਕੋਈ ਇਨਸਾਨ ਦੀ ਇਹ ਵਿਅਕਤੀ ਹੈ ਕਿ ਜਦੋਂ ਉਸ ਦੀਆਂ ਕੋਈ ਜ਼ਿੰਮੇਵਾਰੀਆਂ ਬਣਦੀਆਂ ਨੇ ਸੰਸਾਰਿਕ ਤੌਰ ਤੇ, ਤੇ ਜਦੋਂ ਸੰਸਾਰਿਕ ਤੌਰ ਤੇ ਆਪਣੀਆਂ ਜ਼ਿੰਮੇਵਾਰੀਆਂ ਤੋਂ ਮੁਨਕਰ ਹੋ ਜਾਂਦਾ ਹੈ ਨਾ, ਤਾਂ ਫਿਰ ਇੱਕ ਤਰ੍ਹਾਂ ਤਰ੍ਹਾਂ ਦੇ ਢੰਗ ਅਪਣਾਏ ਜਾਂਦੇ ਨੇ ਕਿ ਜ਼ਿੰਮੇਵਾਰੀਆਂ ਚੇਤੇ ਕਰਾਈਆਂ ਜਾਣ, ਉਹ ਜਿਹੜੀ ਨੀਂਦ ਵਿੱਚ ਸੁੱਤੇ ਹਨ ਉਹਨਾਂ ਨੂੰ ਜਗਾਇਆ ਜਾਵੇ।
ਤੇ ਗੁਰੂ ਸਾਹਿਬ ਜੀ ਨੇ ਇਹ ਢੰਗ ਵਰਤਿਆ, ਕਿਉਂਕਿ ਹਰੇਕ ਕੋਈ ਵੱਖੋ ਵੱਖਰੇ ਢੰਗ ਵਰਤਦਾ ਹੈ। ਜਿਵੇਂ ਕਵੀ ਆਪਣੀ ਕਲਮ ਨਾਲ ਕਵਿਤਾਵਾਂ ਲਿਖਦਾ, ਕੋਈ ਵੀਰ ਰਸ ਲਿਖਦਾ ਜਿਹਦੇ ਨਾਲ ਅੰਦਰ ਜਾਗਰਤੀ ਆਵੇ। ਤੇ ਪਰ ਦਸਮ ਪਾਤਸ਼ਾਹ ਜੀ ਨੇ ਪੌਹਲ ਤਿਆਰ ਕੀਤੀ, ਇਹ ਢੰਗ ਅਪਣਾਇਆ ਜਿਹਦੇ ਨਾਲ ਕਿ ਗਿੱਦੜਾਂ ਨੂੰ ਸ਼ੇਰ ਬਣਾਇਆ ਜਾ ਸਕੇ, ਜਿਹੜੀਆਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜੇ ਹੋਏ ਨੇ, ਡਰ ਕੇ ਬੈਠੇ ਨੇ ਤੇ ਜ਼ੁਲਮ ਨੂੰ ਸਹਿ ਰਹੇ ਨੇ, ਉਹਨਾਂ ਨੂੰ ਦ੍ਰਿੜ ਕੀਤਾ ਜਾਵੇ, ਉਹਨਾਂ ਵਿੱਚ ਦ੍ਰਿੜਤਾ ਭਰੀ ਜਾਵੇ। ਇਹ ਢੰਗ ਗੁਰੂ ਸਾਹਿਬ ਜੀ ਨੇ ਅਪਣਾਇਆ ਹੈ। ਤੇ ਫਿਰ ਦਸਮ ਪਾਤਸ਼ਾਹ ਜੀ ਨੇ ਸੰਮਤ 1756 ਬਿਕਰਮੀ ਦੀ, ਜਿਹਨੂੰ ਆਪਾਂ ਇਸੇ ਸੰਮਤ ਵਿੱਚ ਦੇਖੀਏ 1699 ਜੋ ਵਿਸਾਖੀ ਆ ਰਹੀ ਸੀ, ਉਸ ਤੋਂ ਪਹਿਲਾਂ ਸੰਗਤਾਂ ਨੂੰ ਹੁਕਮਨਾਮੇ ਭੇਜੇ, ਕਿਉਂਕਿ ਸੰਗਤਾਂ ਨੂੰ ਇਹ ਤਾਂ ਪਤਾ ਸੀ ਕਿ ਹਰ ਸਾਲ ਵਿਸਾਖੀ ਦੇ ਦਿਹਾੜੇ ਤੇ ਜਿੱਥੇ ਵੀ ਗੁਰੂ ਸਾਹਿਬ ਨੇ, ਜਿੱਥੇ ਗੁਰੂ ਸਾਹਿਬ ਦਾ ਟਿਕਾਣਾ ਹੁੰਦਾ, ਉੱਥੇ ਇਕੱਠ ਹੁੰਦਾ ਹੈ। ਪਰ ਇਹ ਇੱਕ ਵਿਸ਼ੇਸ਼ ਇਕੱਤਰਤਾ ਸੱਦੀ ਦਸਮ ਪਾਤਸ਼ਾਹ ਜੀ ਨੇ ਕਿ ਹੁਕਮਨਾਮੇ ਭੇਜੇ ਕਿ ਭਾਈ ਸਮੁੱਚੀਆਂ ਸੰਗਤਾਂ ਨੇ ਅਨੰਦਪੁਰ ਸਾਹਿਬ ਪਹੁੰਚਣਾ ਹੈ। ਤੇ ਜਦੋਂ ਸੰਗਤਾਂ ਨੂੰ ਗੁਰੂ ਸਾਹਿਬ ਜੀ ਦੇ ਹੁਕਮਨਾਮੇ ਪੁੱਜੇ ਤੇ ਸੰਗਤਾਂ ਨੇ, ਸਮੁੱਚੀਆਂ ਸੰਗਤਾਂ ਨੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤ ਵਸਦੀ ਸੀ, ਉਹਨਾਂ ਨੇ ਅਨੰਦਪੁਰ ਸਾਹਿਬ ਨੂੰ ਚਾਲੇ ਪਾ ਦਿੱਤੇ। ਤੇ ਦੇਖਦਿਆਂ ਹੀ ਦੇਖਦਿਆਂ ਵਿਸਾਖੀ ਦੇ ਦਿਹਾੜੇ ਤੇ ਅਨੰਦਪੁਰ ਸਾਹਿਬ ਵਿੱਚ ਇੱਕ ਭਾਰੀ ਇਕੱਠ ਹੋ ਗਿਆ ਤੇ ਜਿਸ ਦੀ ਗਿਣਤੀ ਵਿਦਵਾਨ ਕਹਿੰਦੇ ਕਿ ਗਿਣੀ ਨਹੀਂ ਜਾ ਸਕਦੀ ਸੀ ਕਿ ਕਿੰਨਾ ਇਕੱਠ ਹੋਇਆ ਹੈ। ਤੇ ਫਿਰ ਪਹਿਲੇ ਦਿਨ ਦੇ ਦੀਵਾਨ ਸਜਾਏ ਗਏ ਵਿਸਾਖੀ ਵਾਲੇ ਦਿਨ, ਤੇ ਦੀਵਾਨ ਭਰਿਆ ਹੋਇਆ ਹੈ, ਸੰਗਤ ਬਿਰਾਜਮਾਨ ਹੈ, ਦਸਮ ਪਾਤਸ਼ਾਹ ਜੀ ਬਿਰਾਜਮਾਨ ਨੇ। ਤੇ ਭਰੀ ਸੰਗਤ ਵਿੱਚ ਦਸਮ ਪਾਤਸ਼ਾਹ ਜੀ ਨੇ ਆਵਾਜ਼ ਲਗਾਈ ਕਿ ਭਾਈ ਮੈਨੂੰ ਹੁਣ ਸੀਸ ਦੀ ਲੋੜ ਹੈ, ਪੰਥ ਦੇ ਲਈ ਸੀਸ ਦੀ ਲੋੜ ਹੈ, ਹੈ ਕੋਈ ਜੋ ਆਪਣੇ ਸੀਸ ਅਰਪਣ ਕਰੇ? ਇਤਿਹਾਸਕਾਰ ਕਹਿੰਦੇ ਨੇ ਪਹਿਲਾਂ ਤਾਂ ਜਦੋਂ ਇਹ ਗੁਰੂ ਨੇ ਹੋਕਾ ਲਾਇਆ, ਪਹਿਲਾਂ ਤਾਂ ਸ਼ਾਂਤੀ ਛਾ ਗਈ, ਚੁੱਪ ਛਾ ਗਈ। ਤੇ ਉਸ ਤੋਂ ਬਾਅਦ ਸਭ ਤੋਂ ਪਹਿਲਾਂ ਇੱਕ ਗੁਰੂ ਦਾ ਪਿਆਰਾ, ਗੁਰੂ ਦਾ ਸੇਵਕ ਉੱਠਿਆ ਤੇ ਗੁਰੂ ਦੇ ਚਰਨਾਂ ਵਿੱਚ ਸੀਸ ਰੱਖ ਕੇ ਕਹਿੰਦਾ ਕਿ ਸਤਿਗੁਰੂ ਜੀ, ਮੇਰਾ ਸੀਸ ਆਪ ਜੀ ਦੇ ਚਰਨਾਂ ਵਿੱਚ ਹਾਜ਼ਰ ਹੈ। ਤੇ ਉਹ ਸੀ ਲਾਹੌਰ ਦਾ ਵਾਸੀ ਦਇਆ ਰਾਮ ਖੱਤਰੀ। ਉਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਫਿਰ ਆਵਾਜ਼ ਲਗਾਈ ਕਿ ਭਾਈ ਮੈਨੂੰ ਸੀਸ ਦੀ ਲੋੜ ਹੈ। ਤੇ ਫਿਰ ਉਸ ਤੋਂ ਬਾਅਦ ਧਰਮਦਾਸ ਜੀ ਉੱਠੇ, ਉਸ ਤੋਂ ਬਾਅਦ ਫਿਰ ਹਿੰਮਤ ਰਾਏ ਜੀ, ਫਿਰ ਮੋਹਕਮ ਚੰਦ ਜੀ ਤੇ ਭਾਈ ਸਾਹਿਬ ਚੰਦ ਜੀ ਉੱਠੇ। ਇਹ ਲਗਾਤਾਰ ਉੱਠੇ, ਇਹਨਾਂ ਨੇ ਆਪਣਾ ਸੀਸ ਗੁਰੂ ਦੇ ਚਰਨਾਂ ਵਿੱਚ ਅਰਪਣ ਕੀਤਾ।
ਤੇ ਇਹਨਾਂ ਨੂੰ ਫਿਰ ਗੁਰੂ ਸਾਹਿਬ ਜੀ ਨੇ ਵਸਤਰ ਪਹਿਨਾਏ, ਸੀਸ ਤੇ ਦਸਤਾਰੇ ਸਜਾਏ ਗਏ। ਤੇ ਫਿਰ ਬਾਅਦ ਵਿੱਚ ਗੁਰੂ ਸਾਹਿਬ ਜੀ ਨੇ ਇੱਕ ਬਾਟਾ ਲਿਆ ਸਰਬ ਲੋਹ ਦਾ, ਤੇ ਉਸ ਵਿੱਚ ਸਤਲੁਜ ਦਰਿਆ ਤੋਂ ਲਿਆ ਕੇ ਜਲ ਭਰਿਆ ਤੇ ਪਤਾਸੇ ਪਾ ਕੇ ਦੋ ਧਾਰਾਂ ਖੰਡਾ ਉਸ ਵਿੱਚ ਫੇਰ ਕੇ ਪੌਹਲ ਤਿਆਰ ਕੀਤੀ। ਤੇ ਪੌਹਲ ਤਿਆਰ ਕਰਕੇ ਪਹਿਲਾਂ ਉਹਨਾਂ ਪੰਜਾਂ ਨੂੰ ਛਕਾਈ ਤੇ ਉਹਨਾਂ ਦੇ ਨਾਮ ਬਦਲ ਕੇ ਸਭ ਤੋਂ ਪਹਿਲਾਂ ਭਾਈ ਦਇਆ ਰਾਮ ਜੀ ਦਾ ਨਾਮ ਬਦਲ ਕੇ ਰੱਖਿਆ ਗਿਆ ਭਾਈ ਦਇਆ ਸਿੰਘ ਜੀ। ਉਸ ਤੋਂ ਬਾਅਦ ਭਾਈ ਧਰਮ ਸਿੰਘ ਜੀ, ਫਿਰ ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ ਤੇ ਭਾਈ ਸਾਹਿਬ ਸਿੰਘ ਜੀ। ਤੇ ਇਹ ਪੰਜਾਂ ਸੇਵਕਾਂ ਨੂੰ ਸਤਿਗੁਰਾਂ ਨੇ ਪੰਜ ਪਿਆਰੇ ਸਾਹਿਬਾਨ ਦਾ ਜਿਹੜਾ ਦਰਜਾ ਉਹ ਬਖਸ਼ਿਸ਼ ਕੀਤਾ। ਤੇ ਗੁਰੂ ਦੇ ਪੰਜ ਪਿਆਰੇ ਤਿਆਰ ਹੋਏ ਤੇ ਉਸ ਤੋਂ ਬਾਅਦ ਇਹਨਾਂ ਪੰਜਾਂ ਪਿਆਰਿਆਂ ਤੋਂ ਗੁਰੂ ਸਾਹਿਬ ਨੇ ਆਪ ਪੌਹਲ ਛਕੀ ਤੇ ਸਮੁੱਚੀਆਂ ਸੰਗਤਾਂ ਨੂੰ ਹੋਕਾ ਲਾਇਆ ਕਿ ਆਓ ਭਾਈ, ਹੁਣ ਤੁਸੀਂ ਵੀ ਪੌਹਲ ਛਕੋ। ਗੁਰੂ ਦਾ ਇਹ ਹੁਕਮ ਹੈ ਕਿ ਜੇ ਆਪਣਾ ਜੀਵਨ ਸਫਲਾ ਕਰਨਾ ਤਾਂ ਇਹ ਪੌਹਲ ਛਕ ਕੇ ਆਪਣਾ ਜੀਵਨ ਸਫਲਾ ਕਰੋ। ਭਾਈ ਕਵੀ ਭਾਈ ਗੁਰਦਾਸ ਸਿੰਘ ਜੀ ਲਿਖਦੇ ਨੇ, ਉਹ ਕਹਿੰਦੇ ਨੇ ਕਿ ਗੁਰੂ ਨੇ ਜੋ ਹੋਕਾ ਦਿੱਤਾ ਉਹਨਾਂ ਨੂੰ ਆਪਣੀ ਕਾਵਿ ਰੂਪ ਵਿੱਚ ਬੰਦ ਕਰਦੇ ਨੇ, ਕਹਿੰਦੇ ਨੇ, ਪੀਵੋ ਪਾਹੁਲ ਖੰਡ ਧਾਰ ਹੋਏ ਜਨਮ ਸੁਹੇਲਾ, ਗੁਰ ਸੰਗਤ ਕੀਨੀ ਖਾਲਸਾ ਮਨਮੁਖੀ ਦੁਹੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਗੁਰੂ ਨੇ ਹੁਕਮ ਕੀਤਾ ਕਿ ਭਾਈ ਆਪਣਾ ਜਨਮ ਸਫਲਾ ਕਰੋ, ਪਾਹੁਲ ਨੂੰ ਛਕੋ, ਗੁਰੂ ਨਾਲ ਜੁੜੋ, ਕਿਉਂਕਿ ਜਿਹੜਾ ਗੁਰੂ ਦੇ ਨਾਲ ਜੁੜਦਾ ਹੈ ਨਾ, ਉਹ ਸੁੱਖ ਪ੍ਰਾਪਤ ਕਰਦਾ ਹੈ। ਪਾਵਨ ਬਾਣੀ ਦੇ ਬਚਨ ਨੇ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੁਖ ਨਾਮ ਹਰ ਸ਼ੋਭਾ, ਚਿੰਤਾ ਲਾਹ ਹਮਾਰੀ। ਅਸਲੀ ਸੁੱਖ ਇਹ ਹੈ। ਤੇ ਪਰ ਜੇ ਗੁਰੂ ਤੋਂ ਬੇਮੁਖ ਹੋ ਗਏ, ਕੋਈ ਸੁੱਖ ਨਹੀਂ। ਰੋਜ਼ ਹੀ ਅਸੀਂ ਆਨੰਦ ਸਾਹਿਬ ਵਿੱਚ ਪੜ੍ਹਦੇ ਹਾਂ, ਜੇ ਕੋ ਗੁਰ ਤੇ ਬੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨ ਪਾਵੈ, ਪਾਵੈ ਮੁਕਤ ਨ ਹੋਰ ਥੈ, ਕੋਈ ਪੁੱਛੋ ਵਿਵੇਕਿਆ ਜਾਏ। ਗੁਰੂ ਤੋਂ ਬਿਨਾਂ ਅਸੀਂ ਜੇ ਮੋਕਸ਼ ਦੀ ਪ੍ਰਾਪਤੀ ਭਾਲਦੇ ਹਾਂ, ਨਹੀਂ ਹੋ ਸਕਦੀ। ਗੁਰੂ ਤੋਂ ਬੇਮੁਖ ਹੋਇਆਂ ਕਿਤੇ ਵੀ ਨਹੀਂ ਹੋ ਸਕਦੀ। ਜੇ ਸੁੱਖ ਭਾਲਦੇ ਆ ਨਾ, ਤਾਂ ਸਿਰਫ ਗੁਰੂ ਦੇ ਚਰਨਾਂ ਵਿੱਚ ਜੁੜ ਕੇ ਹੋ ਸਕਦਾ ਹੈ। ਸੋ ਹੁਣ ਖਾਲਸਾ ਸਾਜਨਾ ਦਿਵਸ ਆ ਰਿਹਾ, ਸਮੂਹ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਭਾਈ ਆਪਾਂ ਗੁਰੂ ਵਾਲੇ ਬਣੀਏ, ਆਪਣਾ ਸੀਸ ਗੁਰੂ ਦੇ ਚਰਨਾਂ ਵਿੱਚ ਅਰਪਣ ਕਰੀਏ, ਗੁਰੂ ਨੂੰ ਆਪਣੀ ਮੱਤ ਅਰਪਣ ਕਰਕੇ ਗੁਰੂ ਦੀ ਮੱਤ ਨੂੰ ਧਾਰਨ ਕਰੀਏ, ਗੁਰਮਤਿ ਦੇ ਧਾਰਨੀ ਹੋਈਏ, ਬਾਣੀ ਬਾਣੇ ਦੇ ਧਾਰਨੀ ਹੋਈਏ, ਬਾਣੀ ਦੇ ਨਾਲ ਜੁੜੀਏ ਤਾਂ ਕਿ ਆਪਣਾ ਜਿਹੜਾ ਜਨਮ ਹੈ, ਮਨੁੱਖਾ ਜਨਮ, ਉਸ ਨੂੰ ਸਫਲਾ ਕਰ ਲਈਏ। ਸੋ ਗੁਰੂ ਕਿਰਪਾ ਕਰੇ ਜੀ। ਇੰਨੀਆਂ ਕੁ ਵਿਚਾਰਾਂ ਦਾਸ ਦੇ ਵੱਲੋਂ ਪ੍ਰਵਾਨ ਕਰ ਲੈਣੀਆਂ। ਵਿਚਾਰਾਂ ਕਰਦਿਆਂ ਪਾਸੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਗੁਰੂ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਕਿਰਪਾ ਕਰਕੇ ਬਖਸ਼ ਲੈਣੀ ਹੈ ਜੀ। ਆਓ ਹੁਣ ਰਾਗੀ ਸਿੰਘਾਂ ਪਾਸੋਂ ਆਪਾਂ ਕੀਰਤਨ ਸ਼ਰਵਣ ਕਰਦੇ ਹਾਂ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਅੰਤ ਨੂੰ ਬੁਲਾਓ ਜੀ ਫਤਿਹ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।